ਤਰੁਣ ਹੈ ਜੀ।
ਕਿਹੜਾ ਇਲਾਕਾ?
ਮੇਰਾ ਇਲਾਕਾ ਹੈਗਾ ਜੀ ਏਕ ਰੂਪ ਵੱਡਾ ਨੌਸ਼ਹਿਰਾ, ਮਜੀਠਾ ਬਾਈਪਾਸ।
ਇਹ ਕੀ ਗੱਲ ਹੋਈ ਹੈ ਜਿਹੜਾ ਐਕਸੀਡੈਂਟ ਹੋਇਆ ਵਾ?
ਭਾਜੀ, ਇਹ ਇੱਕ ਬਲੈਨੋ ਗੱਡੀ ਹੈਗੀ ਹੈ PB 02 TR 9066। ਇਹ ਪਿੱਛੋਂ ਮਤਲਬ ਕਿ 100 150 ਮੀਟਰ ਤੋਂ ਪਹਿਲਾਂ ਹਿੱਟ ਕਰਕੇ ਆਇਆ ਇੱਕ ਲੇਡੀਜ਼ ਨੂੰ, ਉਹਨਾਂ ਮਤਲਬ ਕਿ ਕਾਫੀ ਸੱਟਾਂ ਵਗੈਰਾ ਲੱਗੀਆਂ। ਬਾਅਦ ਚ ਉਹਦੇ ਚੱਕਰ 'ਚ ਇਹ ਬਹੁਤ ਸਪੀਡ ਨਾਲ ਭੱਜਿਆ, 80 90 ਦੀ ਸਪੀਡ ਨਾਲ ਆਇਆ ਤੇ ਇਹ ਮੇਰੀ ਗੱਡੀ ਪਹਿਲਾਂ ਇਹ ਪੰਚ ਦੇ ਵਿੱਚ ਹਿੱਟ ਕੀਤਾ, ਫਿਰ ਮੇਰੀ i20 ਕਾਰ ਉਹਦੇ ਵਿੱਚ ਹਿੱਟ ਕੀਤਾ।
ਇਹ ਕਾਫੀ ਸਪੀਡ ਤੇ ਗਈ ਗੱਡੀ?
ਹਾਂਜੀ ਭਾਜੀ, ਬਹੁਤ ਸਪੀਡ 'ਚ ਹੀ, ਜਿਸ ਕਰਕੇ ਆਪਣੇ ਏਅਰ ਬੈਗ ਵੀ ਮਤਲਬ ਕਿ ਇਹਨਾਂ ਦੀ ਗੱਡੀ ਦੇ ਵੀ ਏਅਰ ਬੈਗ ਖੁੱਲ ਗਏ ਤੇ ਸਾਡੀ ਗੱਡੀ ਦੇ ਵੀ ਏਅਰ ਬੈਗ ਖੁੱਲ ਗਏ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਸਰ, ਆਲਮੋਸਟ ਗੱਡੀ ਡੈਡ ਹੀ ਹੋ ਗਈ ਹੈ।
ਨਵੀਂ ਗੱਡੀ ਤੁਹਾਡੀ?
ਹਾਂਜੀ ਸਰ, 2 ਕੁ ਮਹੀਨੇ ਪਹਿਲੇ ਲਈ ਹੈ, ਬਾਈ ਕੀਤੀ।
ਕੀ ਮੰਗ ਰੱਖਦੇ ਪ੍ਰਸ਼ਾਸਨ?
ਸਰ, ਮੰਗ ਇਹੀ ਹੈ ਕਿ ਹੁਣ ਇਨਸਾਫ ਸਾਨੂੰ ਮਿਲੇ ਜੋ ਸਾਡਾ ਹੈਗਾ।
ਸਾਨੂੰ 112 ਤੋਂ ਕਾਲ ਆਈ ਸੀਗੀ ਵੀ ਦੋ ਤਿੰਨ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ।
ਜੀ। ਇਹ ਸਰ ਕਿਹੜੀ ਜਗ੍ਹਾ ਤੇ ਹੈ, ਕਿੱਥੇ ਹੈ?
ਇਹ 27 ਫੁੱਟ ਰੋਡ ਤੇ ਹੋਇਆ ਜੀ, ਬਾਜ਼ਾਰ ਦੇ ਵਿੱਚ। ਡਿਊਟੀ ਅਫਸਰ ਨੂੰ ਬੁਲਾਇਆ, ਜੋ ਵੀ ਬਣਦੀ ਕਾਰਵਾਈ ਕਰਾਂ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਨੀ ਨੁਕਸਾਨ ਬਚਾ ਹੀ ਹੈ।